ਹੈਲੋ ਫਰੈਂਡ, ਦੇਖੋ ਜੀ, ਅੱਜ ਮੈਂ ਆਪਦਾ ਘਰ ਧੋਤਾ ਗਾ ਪੈਪ ਨਾਲ ਤੇ ਹੁਣੇ ਧੋ ਕੇ ਬਸ ਮੈਂ ਹਟੀ ਆ। ਤੇ ਤੁਸੀਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਵੀ ਆਪਣੇ ਘਰ ਦੇ ਵਿੱਚ ਕਿੰਨੀ ਕੁ ਸਫਾਈ ਹੈ ਜੀ। ਤੇ ਮੈਂ ਹੁਣੇ ਮੱਥਾ ਮਾਰ ਕੇ ਹਟੀ ਹਾਂ ਜੀ, ਬਹੁਤ ਦੋਨੇ ਕਮਰੇ ਧੋਤੇ ਆ, ਬਰਾਂਡਾ ਧੋਤਾ ਜੀ, ਰਸੋਈ ਧੋਤੀ। ਤੇ ਆਹ ਦੇਖੋ, ਹਰ ਇੱਕ ਇੱਕ ਚੀਜ਼ ਆਪਦੇ ਆਪਦੇ ਟਿਕਾਣੇ ਤੇ ਰੱਖੀ ਹੋਈ ਹੈ ਜੀ। ਤੇ ਇੱਧਰ ਗੈਸ ਗੂਸ ਵੀ ਸਾਫ਼ ਆ। ਰੋਟੀ ਹਜੇ ਮੈਂ ਬਣਾਈ ਨਹੀਂ ਗੀ। ਰੋਟੀ ਅੱਜ ਅਸੀਂ ਦੋਨੇ ਮਾਵਾਂ ਧੀਆਂ ਹੀ ਆ ਤੇ ਅਸੀਂ ਚੌਲ ਬਣਾਵਾਂਗੇ ਦੁਪਹਿਰੇ ਚੌਲ। ਤੇ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਸਾਡਾ ਘਰ ਸਫਾਈ ਹੈ ਘਰ ਦੇ ਵਿੱਚ ਕਿ ਨਹੀਂ ਹੈਗੀ। ਇਹ ਸਾਡਾ ਦੂਜਾ ਰੂਮ ਹੈ ਜੀ ਤੇ ਇਹ ਵੀ ਮੈਂ ਧੋਤਾ ਗਾ। ਇਹ ਮੈਂ ਬੰਦ ਹੀ ਰੱਖਦੀ ਹਾਂ ਕਿਉਂਕਿ ਇਹਦੇ ਵਿੱਚ ਸਾਰਾ ਸਮਾਨ ਪਿਆ ਘਰ ਦਾ, ਬਿਸਤਰੇ ਬੁਸਤਰੇ, ਇੱਧਰ ਅਲਮਾਰੀ ਤੇ ਆਹ ਪਰਦੇ ਲਾਏ ਹੋਏ ਆ ਜੀ। ਇਹ ਮੇਰੀ ਭੈਣ ਨੇ, ਕਿਸੇ ਨੇ ਮੇਰੀ ਥੋੜ੍ਹੀ ਜਿਹੀ ਹੈਲਪ ਕੀਤੀ ਸੀਗੀ ਬਾਹਰੋਂ ਤੇ ਉਹਨਾਂ ਨੇ ਮੈਨੂੰ ਮੱਛਰਦਾਨੀ ਵਾਸਤੇ ਪੈਸੇ ਦਿੱਤੇ ਸੀਗੇ, ਪਰ ਮੈਂ ਮੱਛਰਦਾਨੀ ਲਿਆਈ ਨਹੀਂ ਗੀ ਕਿਉਂਕਿ ਇਹ ਨਾ ਆਪਣੇ ਬਰਾਂਡੇ 'ਚ ਪਰਦੇ ਲੱਗੇ ਹੋਏ ਆ ਤੇ ਆਪਣੇ ਨਾ ਧੁੱਪ ਆਉਂਦੀ ਆ ਚੜ੍ਹਦੀ। ਦੇਖੋ ਸਰ, ਆਹ ਫਰਸ਼ਾਂ ਫੁਰਸ਼ਾਂ ਹੁਣੇ ਹੀ ਧੋਤੀਆਂ। ਤੇ ਸਫਾਈ ਰੱਖਣੀ ਚਾਹੀਦੀ ਹੈ ਬੰਦੇ ਨੂੰ ਆਪਦੇ ਘਰ ਦੇ ਵਿੱਚ। ਪਰਦੇ ਦੱਸਿਓ ਵੀ ਕਿੱਡੇ ਕੁ ਸੋਹਣੇ ਲੱਗਦੇ ਆ ਸਾਡੇ ਪਰਦੇ। ਤੇ ਇਹ ਦੇਖੋ, ਲੋਕ ਟਾਇਲ ਲੱਗੀ ਹੈ ਜੀ ਆਪਣੇ ਵਿਹੜੇ 'ਚ। ਆਹ ਮੰਜਾ ਪਿਆ, ਇਹ ਵੀ ਆਪਣਾ ਬਰਾਂਡਾ ਹੈਗਾ, ਇੱਕ ਉਹ ਅੱਗੇ ਆ ਬਰਾਂਡਾ ਤੇ ਆਹ ਆਪਣਾ ਮੇਨ ਗੇਟ ਆ ਜੀ। ਲੋਕੇਸ਼ਨ ਦੱਸੀ ਜਾਂਦੀ ਤੁਹਾਨੂੰ ਸਾਰਿਆਂ ਨੂੰ ਮੈਂ। ਤੇ ਇਹ ਵੀ ਆਪਣਾ ਬਰਾਂਡਾ ਜੀ ਉੱਪਰ ਤੇ ਇੱਕ ਉਹ ਅੱਗੇ ਬਰਾਂਡਾ ਹਨਾ। ਇੱਥੇ ਆਪਣੀ ਗੱਡੀ ਖੜ੍ਹਦੀ ਆ ਤੇ ਮੀਂਹ ਕਣੀ ਦੇ ਵੇਲੇ ਮੁੜ ਕੇ ਤਰਪਾਲ ਤਰਪੂਲ ਨਹੀਂ ਪਾਉਣੀ ਪੈਂਦੀ, ਭੱਜ ਦੌੜੀ ਨਹੀਂ ਕਰਨੀ ਪੈਂਦੀ, ਆਰਾਮ ਨਾਲ ਸੌ ਜਾਂਦੇ ਆ। ਇੱਕ ਆਪਣਾ ਰੂਮ ਇਹ ਆ ਜੀ, ਠੀਕ ਹੈ ਜੀ। ਤੇ ਤੁਸੀਂ ਕਮੈਂਟਾਂ ਦੇ ਵਿੱਚ ਦੱਸਣਾ ਜ਼ਰੂਰ ਵੀ ਘਰੇ ਆਪਣੇ ਸਫਾਈ ਹੈਗੀ ਆ ਜਾਂ ਨਹੀਂ ਹੈਗੀ। ਇੱਧਰ ਹਨੇਰਾ ਗਾ। ਇਹ ਰੂਮ ਆਪਣਾ ਗਲੀ ਦੇ ਉੱਤੇ। ਸੁੱਖ ਨਾਲ ਮੰਜੇ ਪੀੜ੍ਹੀਆਂ ਵਾਧੂ ਆਪਣੇ। ਮੈਨੂੰ ਬਹੁਤ ਸ਼ੌਂਕ ਹੈ ਜੀ ਘਰ ਦੀਆਂ ਹਰ ਇੱਕ ਚੀਜ਼ਾਂ ਬਣਾਉਣ ਦਾ। ਇਹ ਮੇਰਾ ਪੱਖਾ ਜੀ, ਪੱਖਾ ਵੀ ਮੈਂ ਲਿਆਈ ਆ, ਅੰਦਰ ਕੂਲਰ ਚੱਲੀ ਜਾਂਦਾ। ਤੇ ਪਲੀਜ਼ ਤੁਸੀਂ ਸਾਡੇ ਬਲੌਗ ਨੂੰ ਦੇਖਿਆ ਕਰੋ ਪੂਰਾ ਤੇ ਲਾਇਕ, ਕਮੈਂਟ, ਸ਼ੇਅਰ ਕਰ ਦਿਆ ਕਰੋ ਜੀ। Kiran bathinda, ਜਿਵੇਂ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਪਿਆਰ ਕਰਦੇ ਹੋ, ਮੈਨੂੰ ਪਤਾ ਤੁਸੀਂ ਮੈਨੂੰ YouTube ਤੇ ਵੀ ਬਹੁਤ ਪਿਆਰ ਕਰਦੇ ਹੋ, ਤੁਸੀਂ ਕਮੈਂਟ ਵੀ ਬਹੁਤ ਸੋਹਣੇ ਸੋਹਣੇ ਕਰਦੇ ਆ। ਤੇ ਨਾਲੇ ਮੇਰੇ ਪਰਦਿਆਂ ਬਾਰੇ ਦੱਸਿਓ ਵੀ ਕਿੱਡੇ ਕੁ ਸੋਹਣੇ ਲੱਗਦੇ ਆ ਪਰਦੇ, ਕਿਉਂਕਿ ਧੁੱਪ ਆਉਂਦੀ ਸੀਗੀ ਫਰੈਂਡ, ਤੇ ਤਾਂ ਕਰਕੇ ਜੀ। ਤੇ ਬਾਕੀ ਦੱਸਿਓ ਤੁਸੀਂ ਜ਼ਰੂਰ, ਠੀਕ ਹੈ ਜੀ। ਉਹ ਮੇਰਾ ਡੌਗ ਫਿਰਦਾ। ਤੇ ਤੁਸੀਂ ਬਾਕੀ ਦੱਸਿਓ ਜ਼ਰੂਰ ਵੀ ਕਿਰਨਾ ਘਰ ਦੇ ਵਿੱਚ ਸਫਾਈ ਰੱਖਦੀ ਆ। ਮੈਂ ਆਪ ਜ਼ਰੂਰ ਕਾਲੀ ਜਿਹੀ ਹੈਗੀ ਆ, ਪਰ ਆਪਾਂ ਘਰ ਪੂਰਾ ਸਫਾਈ ਨਾਲ ਰੱਖੀਦਾ ਜੀ, ਐਂ ਨਹੀਂ, ਆਪਾਂ ਸਫਾਈ ਰੱਖੀ ਦੀ ਆ ਪੂਰੀ ਘਰ ਦੇ ਵਿੱਚ। ਤੇ ਇਹ ਮੇਰੇ ਡੌਗ ਦਾ ਪਾਣੀ ਪਿਆ ਵਿਚਾਰੇ ਦਾ। ਤੇ ਤੁਸੀਂ ਪਲੀਜ਼ ਦੱਸਣਾ ਜ਼ਰੂਰ ਵੀ। ਉਹ ਦੇਖੋ, ਦੇਖੋ, ਮੈਂ ਧੋ ਕੇ ਹਟੀ ਆਂ ਹੈ ਘਰ, ਤੇ ਉਹਨੇ ਦੇਖ ਲਾ ਸੁਸ਼ੂ ਕਰ ਵੀ ਦਿੱਤਾ ਪਾਗਲ ਜਿਹੀ ਨੇ। ਤੇ ਫਰੈਂਡ, ਤੁਸੀਂ ਦੱਸਿਓ ਜ਼ਰੂਰ ਪਲੀਜ਼ ਵੀ। ਆਹ ਦੇਖੋ, ਹੁਣੇ ਮੈਂ ਧੋ ਸਮਾਰ ਕੇ ਹਟੀ ਆਂ ਸਾਰਾ ਕੁਛ, ਪੈਪ ਇਕੱਠੀ ਕੀਤੀ ਹੋਈ ਆ। ਤੇ ਤੁਸੀਂ ਜ਼ਰੂਰ ਦੱਸਿਓ ਮੈਨੂੰ ਕਮੈਂਟਾਂ ਦੇ ਵਿੱਚ ਜੀ ਵੀ ਆਪਣੇ ਘਰ 'ਚ ਸਫਾਈ ਹੈ ਜਾਂ ਨਹੀਂ ਹੈ। ਠੀਕ ਹੈ ਜੀ। ਇਹ ਗੁੜੀਆ ਮੇਰੀ ਪੜ੍ਹਦੀ ਹੈ, ਬਲੈਕ ਬੋਰਡ ਲਿਆ ਕੇ ਦਿੱਤਾ ਸੀ ਮੈਂ, ਇਹਦੇ 'ਤੇ ਲਿਖਦੀ ਲੁਖਦੀ ਰਹਿੰਦੀ ਹੈ ਇਹ, ਤੇ ਪੜ੍ਹਾਈ 'ਚ ਬਹੁਤ ਧਿਆਨ ਰੱਖਦੀ ਹੈ, ਹੁਸ਼ਿਆਰ ਆ ਪੜ੍ਹਾਈ ਦੇ ਵਿੱਚ ਪੂਰੀ। ਤੇ ਆਪਾਂ ਵੀ ਪੂਰੀ ਵਾਹ ਲਾਈ ਜਾਂਦੇ ਹਾਂ ਇਹਨੂੰ ਪੜ੍ਹਾਉਣ ਦੇ ਵਿੱਚ। ਪੜ੍ਹ ਲਿਖ ਕੇ ਕੋਈ ਅਫਸਰ ਉਫਸਰ ਹੀ ਬਣ ਜੂਗੀ, ਹੈ ਨਾ। ਤੇ ਆਹ ਮੇਰਾ ਰੂਮ ਆ ਫਰੈਂਡ, ਕੂਲਰ ਚੱਲੀ ਜਾਂਦਾ ਗਾ। ਮੈਂ ਸਾਰਾ ਦਿਨ ਇੱਥੇ ਗੁਜ਼ਾਰਦੀ ਹਾਂ ਆਪਦਾ। ਤੇ ਤੁਸੀਂ ਕਮੈਂਟਾਂ ਦੇ ਵਿੱਚ ਪਲੀਜ਼, ਮੈਂ ਤੁਹਾਨੂੰ ਫੇਰ ਕਹਿੰਦੀ ਹਾਂ, ਤੁਸੀਂ ਮੈਨੂੰ ਦੱਸਿਓ ਜ਼ਰੂਰ ਵੀ ਘਰ ਦੇ ਵਿੱਚ ਸਫਾਈ ਹੈ ਕਿ ਨਹੀਂ ਹੈ। ਫਿਰ ਆਪਾਂ POP ਕਰਾਵਾਂਗੇ ਕਿਤੇ ਪ੍ਰਮਾਤਮਾ ਨੇ ਚਾਹਿਆ ਨਾ, ਥੋੜ੍ਹਾ ਜਿਹਾ ਹੱਥ ਸੁਖੱਲਾ ਹੋ ਗਿਆ, ਹੈ ਨਾ। ਤੇ ਇੱਕ ਟਾਈਮ ਪੀਸ ਮੇਰਾ ਆਹ ਲੱਗਿਆ, ਵੈਸੇ ਟਾਈਮ ਪੀਸ ਲੱਗਿਆ ਪਰ ਮੈਨੂੰ ਟਾਈਮ ਨਹੀਂ ਦੇਖਣਾ ਆਉਂਦਾ, ਮੋਬਾਇਲ 'ਤੇ ਦੇਖਣਾ ਆਉਂਦਾ ਟਾਈਮ। ਤੇ ਇਹ ਦੱਸ ਦਿੰਦੇ ਆ ਵੀ ਇੰਨੇ ਵੱਜ ਗਏ। ਮੋਬਾਇਲ 'ਤੇ ਤਾਂ ਮੈਂ ਦੇਖ ਲੈਂਦੀ ਹਾਂ ਫਰੈਂਡ। ਦੱਸਿਓ ਜ਼ਰੂਰ ਫਰੈਂਡ। ਓਕੇ, ਬਾਏ। ਤੇ ਸਾਡੇ ਬਲੌਗ ਨੂੰ ਵੱਧ ਤੋਂ ਵੱਧ ਪਿਆਰ ਕਰਿਓ, ਲਾਇਕ, ਕਮੈਂਟ, ਸ਼ੇਅਰ ਕਰਿਓ ਜੀ। ਤੇ ਕਮੈਂਟਾਂ ਦੇ ਵਿੱਚ ਸਫਾਈ ਜ਼ਰੂਰ ਦੱਸਿਓ ਵੀ ਘਰ ਦੇ ਵਿੱਚ ਸਫਾਈ ਹੈ ਜਾਂ ਨਹੀਂ ਹੈ। ਜੇ ਕੋਈ ਕਮੀ ਪੇਸ਼ੀ ਹੈ, ਮੈਨੂੰ ਤੁਸੀਂ ਦੱਸ ਦਿਓ ਤੇ ਆਪਾਂ ਉਹ ਕਮੀ ਪੇਸ਼ੀ ਉਹ ਕਰਾਂਗੇ, ਠੀਕ ਹੈ ਜੀ। ਤੇ ਫਿਰ ਆਪਾਂ ਹੋਰ ਥੋੜ੍ਹੀ ਜਿਹੀ ਵੱਧ ਸਫਾਈ ਕਰਨ ਲੱਗ ਜਾਂਗੇ। ਇਹ ਆਪਣਾ ਬਾਜਾ ਪਿਆ, ਜਿਹਦੇ ਵਿੱਚ ਆਪਣੇ ਲਵ ਹੀਰੇ ਦੇ ਸੌਂਗ ਚੱਲਦੇ ਆ, ਬਾਈ ਲਵ ਹੀਰੇ ਦੇ। ਇਹ ਗੁੜੀਆ ਦੇ ਕੱਪੜੇ ਆ। ਕਮਰਾ ਠੰਡਾ ਠਾਰ ਫਰੈਂਡ, ਕੂਲਰ ਆ, ਏਸੀ ਹੈ ਨਹੀਂ ਗਰੀਬਾਂ ਦੇ। ਏਸੀ ਵੀ ਕਦੇ ਪ੍ਰਮਾਤਮਾ ਨੇ ਚਾਹਿਆ ਤੇ ਆਪਾਂ ਜ਼ਰੂਰ ਲਗਵਾਵਾਂਗੇ, ਹੈ ਨਾ। ਤੇ ਆਂਹਦੇ ਹੁੰਦੇ ਆ ਪ੍ਰਮਾਤਮਾ ਦੀ ਨਿਗਾਹ ਸਿੱਧੀ ਹੋਣੀ ਚਾਹੀਦੀ ਆ। ਬਾਕੀ ਆਪਾਂ ਨੂੰ ਪ੍ਰਮਾਤਮਾ 'ਤੇ ਯਕੀਨ ਆ, ਹੈ ਨਾ, ਵੀ ਬਹੁਤ ਜਲਦ ਸਾਨੂੰ ਏਸੀ ਵੀ ਦਵਾਊਗਾ ਵਾਹਿਗੁਰੂ। ਤੇ ਸਤਿ ਸ਼੍ਰੀ ਅਕਾਲ ਫਰੈਂਡ, ਤੁਸੀਂ ਸਾਡੇ ਵਲੌਗ ਨੂੰ ਪਿਆਰ ਕਰਿਓ, ਲਾਇਕ, ਕਮੈਂਟ, ਸ਼ੇਅਰ ਕਰ ਦਿਓ ਦੱਬ ਕੇ, ਠੀਕ ਹੈ ਜੀ।